ਫਟੋ ਕਾ ਨਮੋੜ ਪਟਿਆਲਾ ਪ੍ਰਗੇਜਰ ਚੌਂਕ ਦੇ ਵਿੱਚ ਕੱਟ ਕੀਤਾ ਗਿਆ ਹੈ ਕਿਸੇ ਦਾ ਵਿਰੋਧ ਹੈ ਕੀ ਹੈ ਕਾਰਨ ਦੱਸੋ ਇੱਕ ਤੇ ਜਿਹੜਾ ਨਸ਼ੇ ਦਾ ਚੱਲ ਰਿਹਾ ਹੈ ਉਸ ਕਰਕੇ ਹੈ ਨਾ ਇਹ ਮੋਹੱਲੇ 'ਚ ਸਾਡੇ ਨਾ 3-4 ਦਿਨ ਪਹਿਲਾਂ ਇੱਕ ਸ਼ਰਾਬ ਦਾ ਮਾਮਲਾ ਆਇਆ ਸੀ ਉਸ ਕਰਕੇ ਸਾਨੂੰ ਲੱਗਦਾ ਵੀ ਇਹ ਮੋਹੱਲੇ 'ਚ ਨਸ਼ਾਖੋਰੀ ਬੰਦ ਹੋਣੀ ਚਾਹੀਦੀ ਹੈ ਜਿੰਨੇ ਵੀ ਨਸ਼ੇ ਚੱਲ ਰਹੇ ਨੇ ਜੇ ਇਲੈਗਲ ਕੰਮ ਚੱਲ ਰਹੇ ਨੇ ਨਸ਼ੇ ਦੇ ਸੱਟੇ ਦੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜੇ ਹੋ ਰਹੇ ਆ ਗਲਤ ਹੋ ਰਹੇ ਆ ਜੇ ਮੋਹੱਲੇ ਨਾਲ ਮਾਹੌਲ ਖਰਾਬ ਹੋ ਰਿਹਾ ਹੈ ਸ਼ਹਿਰ ਦਾ ਵੀ ਮਾਹੌਲ ਖਰਾਬ ਹੋ ਰਿਹਾ ਹੈ ਕੋ ਇਸ ਤਰੀਕੇ ਦੀ ਜਿਹੜੀ ਆ ਪੋਰ ਖਰਾਬ ਹੋ ਰਹੀ ਆ ਕਿ ਕਾਰਵਾਈ ਕਿਉਂ ਹੋਇਆ ਨਹੀਂ ਹੋ ਰਹੀ ਕਾਰਵਾਈ ਤਾਂ ਐਸੀ ਸਾਨੂੰ ਮਤਲਬ ਮੈਨੂੰ ਖਬਰ ਲੱਗੀ ਸੀ ਕਿ ਸਾਡੇ ਮੋਹਲੇ ਦੇ ਮੇਨ ਮੇਨ ਗਲੀ ਦੇ ਅੰਦਰ ਕੋਈ ਸ਼ਰਾਬ ਦੀ ਕੋਈ ਤਸਕਰੀ ਫੜੀ ਗਈ ਹੈ ਐਕਸਾਈ ਡਿਊਟੀ ਵੱਲੋਂ ਉਸ ਕਰਕੇ ਕਾਫੀ ਵਾਰ ਹੋਇਆ ਸੀ ਰਾਸੇ ਪਰ ਮੋਲੇ ਦੇ ਕਈ ਲੋਕ ਨੇ ਵਿਚਾਰ ਕਰਕੇ ਹੈ ਵੀ ਫਰਾਜੀ ਇਹ ਜਿਹੜਾ ਹੋ ਰਿਹਾ ਨਸ਼ਾ ਪਤਾ ਕਰਕੇ ਕਿ ਲੋਕੀ ਜਿਹੜੇ ਨਸ਼ਾ ਕਰ ਰਹੇ ਆ ਘਰ ਖਰਾਬ ਹੋ ਰਹੇ ਨੇ ਲੋਕਾਂ ਦੇ ਕੋਈ ਚਿੱਟੇ ਡਾ ਵੀ ਸੁਣਦੇ ਆ ਕੁਝ ਇਲੀਗਲ ਕੰਮ ਵੀ ਸਾਡੇ ਮੋਹਲੇ 'ਚ ਹੋ ਰਿਹਾ ਅਸੀਂ ਇਹ ਕਹਿੰਦੇ ਜਿਹੜਾ ਵੀ ਗਲਤ ਕੰਮ ਕਰਦਾ ਹੈ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆਂ ਪਹਿਲੀ ਸਾਡੀ ਬੇਨਤੀ ਹੈ ਵੀ ਆਪਣੀ ਮਰਜ਼ੀ ਨਾਲ ਉਹ ਕੰਮ ਬੰਦ ਕਰ ਰਹੇ ਨੇ ਉਸ ਤੋਂ ਬਾਅਦ ਅਗਰ ਬੰਦ ਨਹੀਂ ਹੁੰਦੇ ਆਂ ਤਾਂ ਅਸੀਂ ਪ੍ਰਸ਼ਾਸਨ ਵੱਲੋਂ ਸਖਾਈ ਕਰਕੇ ਉਹਨਾਂ ਕੋਲ ਐਕਸ਼ਨ ਲਵਾਵਾਂਗੇ ਹੁਣਾ ਜੀ ਮੌਕੇ ਦੇ ਉੱਪਰ ਐਮਸੀ ਵੀ ਹੈ ਕਿ ਅਸੀਂ ਕਹਿੰਦੇ ਕਿ ਉਹਨਾਂ ਨਿਗਾ ਵਿੱਚ ਸਾਰਾ ਕੁਝ ਨਹੀਂ ਸੀਗਾ ਕਿਉਂਕਿ ਉਹਨਾਂ ਵੱਲੋਂ ਅਗਰ ਪੁੱਛ ਕੇ ਜੀਤੇ ਉਹ ਕਹਿੰਦੇ ਸਾਨੂੰ ਹਲੇ ਪਤਾ ਹੀ ਨਹੀਂ ਸੀ ਇਸ ਬਾਰੇ ਅਸੀਂ ਐਮਸੀ ਸਾਹਮਣੇ ਨਾਲ ਵੀ ਗੱਲ ਕਰਾਂਗੇ ਆਪਣੇ ਸਮਾਜੇ ਬੁਲਾ ਕੇ ਆਪਣੇ ਪੰਚਾਇਤ ਵਿੱਚ ਬੁਲਾ ਕੇ ਕਿ ਸਾਡੇ ਪੰਚਾਇਤ ਦੇ ਮੈਂਬਰ ਨੇ ਉਹ ਵੀ ਸਾਡੇ ਸਮਾਜ ਦੇ ਨੇ ਅਸੀਂ ਉਹਨਾਂ ਨੂੰ ਵੀ ਇੱਕ ਤਲਾ ਦੇਵਾਂਗੇ ਵੀ ਤੁਸੀਂ ਇੱਕ ਵਾਰ ਸਖਾਈ ਕਰੋ ਪ੍ਰਸ਼ਾਸਨ ਨੂੰ ਵੇ ਦੇਖ ਸਕਤਾ ਹੈ ਕਰੋ ਅਸੀਂ ਪ੍ਰਸ਼ਾਸਨੋ ਵੀ ਕਹਿੰਦੇ ਵੀ ਦਸਤ ਬਦਾਵੇ ਜਾਣਸ ਵਗੈਰਾ ਕਰ ਕੀਤੀ ਜਾਵੇ ਦੀ ਵੀ ਕੋਣ ਕੋਣੇ ਦੇ ਵਿੱਚ ਨਸ਼ਾ ਹੈ ਸਰਕਾਰ ਦੇ ਨੁਮਾਇंदे ਹੋਣ ਦੇ ਨਾਲ ਤੇ ਲਗਾਤਾਰ ਸਰਕਾਰ ਨਸ਼ਿਆਂ ਵਿਰੁੱਧ ਯੁੱਧ ਸ਼ੁਰੂ ਕਰ ਰਹੀ ਹੈ ਪਰ ਇਹਨਾਂ ਦੇ ਮਲਕੀ ਦੇਵੇ ਦੇ ਥੱਲੇ ਹੀ ਨਾ ਆਪਣੇ ਬਾੜ ਦੇ ਵਿੱਚ ਜਿਹੜੀ ਸ਼ਰਾਬ ਦੀ ਵਿਕਰੀ ਨਜਾਇਜ਼ ਤੌਰ ਤੇ ਹੋ ਰਹੀ ਹੈ ਇਸ ਤਰ੍ਹਾਂ ਕੇ ਦਾ ਸਮਾਜ ਹੁਣ ਅੱਗੇ ਕਦਮ ਚੱਕੇਗਾ ਇਹ ਤਾਂ ਤੁਸੀਂ ਆਪ ਦੇਖੋ ਵੀ ਜਿਹੜਾ ਸਮਾਜ ਨਸ਼ੇ ਵੱਲੇ ਜਾਏਗਾ ਉਹ ਤਾਂ ਬੇੜਾ ਕਰਕ ਵਣਾ ਹੀ ਹੋਣਾ ਹੈ ਅਸੀਂ ਤਾਂ ਪਹਿਲੇ ਹੀ ਸਾਡਾ ਜਿਹੜਾ 70% ਗਰੀਬ ਤਬਕਾ ਹੈ 30% ਸਾਡੇ ਦੁਕਾਨਦਾਰ ਭਾਈ ਹੈ ਅਸੀਂ ਰੋਜ਼ ਕਮਾਣ ਦੇ ਖਾਂਦੇ ਆਂ ਅਗਰ ਨਸ਼ੇ ਦਾ ਇਸ ਤਰ੍ਹਾਂ ਕਾਰੋਬਾਰ ਚੱਲੇਗਾ ਸਾਡੇ ਦਾ ਪੂਰੇ ਆਣ ਵਾਲੀ ਪੀੜ੍ਹੀ ਖਰਾਬ ਹੋ ਜੇਗੀ ਅਸੀਂ ਇਹ ਚਾਹਦੇ ਵੀ ਨਸ਼ਾ ਕੂਰੀ ਬੰਦ ਹੋਣੀ ਚਾਹੀਦੀ ਸਾਡੇ ਵਾਰਡ 'ਚ ਨਹੀਂ ਪੂਰੇ ਸ਼ਹਿਰ 'ਤੇ ਕੀ ਪੂਰੇ ਦੇਸ਼ 'ਤੇ ਵੀ ਨਸ਼ਾ ਕੂਰੀ ਬੰਦ ਹੋਣੀ ਚਾਹੀਦੀ ਤੋਂ ਦਿਨ ਹੋ ਗਏ ਉਸ ਕਾਰਵਾਈ ਨੂੰ ਲੱਗਦਾ ਵੀ ਅੱਗੇ ਕੋਈ ਨਾ ਕੋਈ ਕਦਮ ਚੱਕਿਆ ਜਾਏਗਾ ਹੋਣੀ ਚਾਹੀਦੀ ਜੇ ਨਾ ਹੁੰਦੀ ਫਿਰ ਆਪਾਂ ਅੱਗੇ ਦੇਖਾਂਗੇ ਵੀ ਕੀ ਹੋਣਾਗਾ ਹਾਂਜੀ ਬਸ ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦੇ ਹੋਏ ਵੀ ਜਦ ਨਸ਼ਾ ਬੰਦ ਚਲਾਇਆ ਜਾ ਰਿਹਾ ਦੂਜੇ ਪਾਸੇ ਉਹ ਦੇਖੋ ਫੜਿਆ ਜਾਂਦਾ ਤੁਸੀਂ ਕਹਤਾਂ ਜੀ ਉਹ ਫੜਿਆ ਬੜੀ ਮੁਸ਼ਕਲ ਨਾਲ ਗਿਆ ਉਹ ਇੱਥੇ ਜਿਹੜਾ ਹੈਗਾ ਸ਼ਰਾਬ ਵੇਚਦਾ ਸੀਗਾ ਜੀ ਇਲੀਗਲ ਤਰੀਕੇ ਨਾਲ ਤੇ ਇਹ ਮਹੱਲਾ ਸਾਡਾ ਆਪਣਾ ਮਹੱਲਾ ਜੀ ਪਹਿਲੀ ਗੱਲ ਜਦੋਂ ਉਹ ਉੱਥੇ ਸ਼ਰਾਬ ਵੇਚਦਾ ਸੀ ਤਾਂ ਪੁਲਿਸ ਨੇ ਉਹਨੂੰ ਨਹੀਂ ਫੜਿਆ ਜੀ ਐਕਸਾਈਜ਼ ਦੀ ਟੀਮ ਆਈ ਹੈ ਐਕਸਾਈਜ਼ ਦੀ ਟੀਮ ਠੇਕੇਦਾਰ ਲੈ ਕੇ ਆਏ ਉਹਨੇ ਉਹਨਾਂ ਨੇ ਉਹਨੂੰ ਫੜਾਇਆ ਉਹ ਜਾ ਕੇ ਪੁਲਿਸ ਦੇ ਹਵਾਲੇ ਕਰਾਇਆ ਇਸ ਤਰੀਕੇ ਨਾਲ ਉਹ ਫੜਿਆ ਗਿਆ ਤੇ ਸਾਨੂੰ ਵੀ ਪਤਾ ਵੀ ਰਾਤ ਨੂੰ ਕਿੰਨੇ ਵਜੇ ਤੱਕ ਫੋਨ ਖੜਕਦੇ ਰਹੇ ਆ ਤੇ ਬਹੁਤ ਮੁਸ਼ਕਲ ਨਾਲ ਜਿਹੜੀ ਐਫ ਆਈ ਆਰ ਨੰਬਰ 85 ਕਤਵਾਲੀ ਦੇ ਵਿੱਚ ਉਸ ਬੰਦੇ ਦੇ ਅਗੇ ਇਸ ਦਰਜ ਹੋਈ ਹੈ ਮੇਰੀ ਉਸ ਬੰਦੇ ਨੂੰ ਵੀ ਮੈਂ ਉਹਦਾ ਨਾਮ ਵੀ ਭੁੱਲ ਗਿਆ ਜੀ ਕੀ ਨਾਮ ਉਹਦਾ ਅ ਜਸ਼ਨਦੀਪ ਉਹਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਇਹ ਕੰਮ ਛੱਡੀਏ ਦੂਜਾ ਜੇ ਹੋਰਾਂ ਨੂੰ ਵੀ ਵਾਰਨਿੰਗ ਹੈ ਵੀ ਦੇਖੋ ਇਹ ਮੱਲਾ ਸਾਡਾ ਹੈ ਐਵੇਂ ਤੁਸੀਂ ਕਿਸੇ ਤਰੀਕੇ ਦਾ ਸੱਟੇਬਾਜੀ ਜਾਂ ਕੋਈ ਐਸਾ ਨਸ਼ਾ ਜਿਹੜਾ ਹੈਗਾ ਉਹਨੂੰ ਬੰਦ ਕਰੋ ਨਹੀਂ ਤਾਂ ਸਮਾਜ ਵੱਲੋਂ ਆਪ ਜਾ ਕੇ ਇਹ ਸਾਰਾ ਕੁਝ ਪ੍ਰਸ਼ਾਸਨ ਨੂੰ ਨਾਲ ਲੈ ਕੇ ਅਸੀਂ ਬੰਦ ਕਰਾਵਾਂਗੇ ਰਸੋ ਬੜੇ ਐਮਸੀ ਸਾਹਨੇ ਮੌਕੇ ਤੇ ਅਮਰਪੁਰ ਪਾਰਟੀ ਦੇ ਨੁਮਾਇੰਦੇ ਵੀ ਨੇ ਤੇ ਉਹਨਾਂ ਵੱਲੋਂ ਲਗਾਤਾਰ ਦਾੜਾ ਸੱਟੇ ਵਾਲੇ ਦੁਕਾਨਾਂ ਦੇ ਉੱਪਰ ਜਾ ਕੇ ਰੈਡ ਕੀਤੀ ਜਾਂਦੀ ਹੈ ਕੀ ਲੱਗਦਾ ਉਹਨਾਂ ਦੇ ਨੱਕ ਦੇ ਥੱਲੇ ਇਸ ਤਰ੍ਹਾਂ ਕਿਹਨਾਂ ਸ਼ਰਾਬ ਦਾ ਕਾਰੋਬਾਰ ਚੱਲ ਰਿਹਾ ਹੁਣ ਨਹੀਂ ਪਤਾ ਲੱਗਿਆ ਉਹ ਉਹ ਬੱਚੇ ਹੈ ਜੀ ਹੁਣ ਕੀ ਕਹੀਏ ਡਾਬੀ ਜੀ ਸਾਡੇ ਹੈਗੇ ਆ ਅਮਿਤ ਜੀ ਉਹ ਵੀ ਚਲੋ ਸਾਨੂੰ ਜਾਣਦੇ ਆ ਬੱਚੀ ਹੈ ਹੈਨਾ ਛੋਟੀ ਉਮਰ ਹੈ ਐਮਸੀ ਬਣੇ ਆ ਉਹ ਮੈਂ ਉਹਨਾਂ ਨੂੰ ਵੀ ਰਿਕਵੈਸਟ ਕਰੂੰਗਾ ਵੀ ਇਹ ਕੰਮ ਨੂੰ ਧਿਆਨ ਨਾਲ ਸੁਣ ਇਸ ਕੰਮ ਨੂੰ ਧਿਆਨ ਦੇਣ ਆ ਕੇ ਇਸ ਕੰਮਾਂ ਤੇ ਤੇ ਸਾਡੇ ਇਹ ਚੀਜ਼ਾਂ ਦਾ ਉਹਨਾਂ ਨੂੰ ਹੌਲੀ-ਹੌਲੀ ਦਿਖਦੀਆਂ ਨੇ ਜਾਂ ਦਿਖਦੀਆਂ ਨਹੀਂ ਜੋ ਮੁਹੱਲੇ 'ਚ ਹੋ ਰਹੀਆਂ ਨੇ ਜੋ ਸਾਰੇ ਮੁਹੱਲੇ ਨੂੰ ਪਤਾ ਉਹਨਾਂ ਨੂੰ ਨਹੀਂ ਪਤਾ ਦੂਜੇ ਪਾਸੇ ਉਹ ਐਤਵਾਲ ਵਾਲੇ ਦਿਨ ਕਾਰਪੋਰੇਸ਼ਨ ਦੇ ਬੰਦੇ ਬੁਲਾ ਕੇ ਸਾਡੀਆਂ ਫਲੈਕਸਨ ਬੜਵਾਈ ਜਾਂਦੇ ਆ ਹੈਨਾ ਚਲੋ ਉਹਨਾਂ ਨੂੰ ਸਮਝਣਾ ਚਾਹੀਦਾ ਛੋਟੇ ਆ ਹਜੇ ਤੇ ਨਵੇਂ ਐਮਸੀ ਬਣੇ ਆ ਜੀ ਤੇ ਅਸੀਂ ਉਹਨਾਂ ਨਾਲ ਪਿਆਰ ਕਰਦੇ ਆ ਸਤਿਕਾਰ ਕਰਦੇ ਆ ਪੈਲਗਾਮ ਦੇ ਹਮਲੇ ਨੂੰ ਪਿੱਛੇ ਜੇ ਆਜਕੇ ਹਮਲਾ ਹੋਇਆ ਪੂਰਾ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹਮਲਾ ਕਿਵੇਂ ਜੇ ਸਿਚੁਏਸ਼ਨ ਨੂੰ ਬਹੁਤ ਵੱਡਾ ਇਨਸੀਡੈਂਟ ਹੈ ਜੀ ਮੇਰੇ ਬੋਲਣ ਨਾਲ ਦੇਖੋ ਕੁਝ ਨਹੀਂ ਹੋਣਾ ਮੈਂ ਤੁਹਾਨੂੰ ਕਹਾਂ ਪਰ ਮੈਂ ਕੰਡੈਮਨ ਕਰਦਾ ਜੋ ਹੋਇਆ ਬਹੁਤ ਮਾੜਾ ਹੋਇਆ ਮੰਦਪਾਗਾ ਹੋਇਆ ਮੇਰੇ ਕੋਈ ਬਿਆਨ ਦੇਣ ਨਾਲ ਜੇ ਨਫਰਤ ਵਾਧੀ ਹੈ ਤਾਂ ਮੈਂ ਬਿਆਨ ਨਹੀਂ ਦਊਗਾ ਮੇਰੇ ਬਿਆਨ ਦੇਣ ਨਾਲ ਜੇ ਦੋਨੇ ਕਮਿਊਨਿਟੀਜ਼ ਦੇ ਵਿੱਚ ਪਿਆਰ ਪੈਂਦਾ ਤਾਂ ਮੈਂ ਤੁਹਾਨੂੰ ਜੋ ਮਰਜ਼ੀ ਕਰਾ ਲਵਾਂ ਠੀਕ ਹੈ ਪਰ ਜੋ ਹੋਇਆ ਬਹੁਤ ਮਾੜਾ ਹੋਇਆ ਤੇ ਇਹ ਜਿਹੜੀ ਉੱਥੇ ਵੀ ਪੋਲਿਟਿਕਸ ਕਰ ਜਾਂਦੇ ਆ ਜੀ ਆ ਬੀਜੇਪੀ ਵਾਲਿਆਂ ਨੇ ਉੱਥੇ ਕਰਦਾ ਉੱਥੇ ਕਰਦਾ ਕਿਸੇ ਹੋਰ ਨੇ ਕਰਤਾ ਧਰਨੇ ਲਾਈ ਜਾਂਦੇ ਆ ਹੈਨਾ ਉਹ ਤੁਸੀਂ ਯਾਰ ਪਿਆਰ ਵਧਾਓ ਜੇ ਨਹੀਂ ਵਧਦਾ ਤਾਂ ਚੁੱਪ ਕਰ ਜਾਓ ਲੈਟ ਪ੍ਰਾਈਮ ਮਿਨਿਸਟਰ ਡਿਸਾਈਡ ਇਹ ਇੰਟਰਨੈਸ਼ਨਲ ਮੁੱਦਾ ਹੈ ਜੀ ਕਲਾ ਨੈਸ਼ਨਲ ਮੁੱਦਾ ਵੀ ਨਹੀਂ ਹੈ ਇਹ ਇੰਨਾ ਗੰਦਾ ਕੰਮ ਹੋਇਆ ਹੈ ਕਿ ਇੰਟਰਨੈਸ਼ਨਲ ਕਮਿਊਨਿਟੀ ਦੇ ਵਿੱਚ ਜਿਹੜਾ ਹੈਗਾ ਉਹ ਅੱਜ ਸਾਰੇ ਪਾਸੇ ਇਸ ਇਨਸੀਡੈਂਟ ਨੂੰ ਜਿਹੜੇ ਲੋਕ ਇੱਕ ਉਹਦੇ ਨਾਲ ਦੇਖ ਰਿਹਾ ਕਿ ਕਿੰਨਾ ਕੁ ਮਾੜਾ ਇਨਸਾਨੀਅਤ ਗਿਰ ਸਕਦੀ ਹੈ ਹੈਨਾ ਤਾਂ ਜੇ ਮੇਰੇ ਕੁਝ ਬੋਲਣ ਨਾਲ ਪਿਆਰ ਵਧਦਾ ਜੀ ਮੈਨੂੰ ਤੋਂ ਬੁਲਾ ਲਓ ਐਨੀ ਕੀ ਗੱਲ ਕਰੂੰਗਾ